ਦੇਖ ਸਕਦੇ ਹੋ ਸੁਧੀਰ ਸੂਰੀ ਦੇ ਦੋਨੇ ਬੇਟੇ ਮਾਨਯੋਗ ਅਦਾਲਤ ਵਿੱਚ ਲਿਆਂਦਾ ਗਿਆ।
ਚਲੋ, ਹੱਥ ਪਿੱਛੇ ਵੇਖੋ।
ਲਾ ਦੋ, ਲਾ ਦੋ।
ਕਹਿਣਾ ਚਾਹੋਗੇ?
ਤੁਰੇ ਜਾਓ, ਤੁਰੇ ਜਾਓ, ਤੁਰੇ ਜਾਓ,
ਜਿਹੜੇ ਨੇ ਮਰਡਰ ਕੀਤਾ, ਜੋ ਕੀਤਾ ਉਹਨੇ, ਅੱਜ ਤੁਹਾਡੇ ਸਾਹਮਣੇ ਹੈ।
ਤੁਰੇ ਜਾਓ ਯਾਰ, ਤੁਰੇ ਜਾਓ।
ਆਉਣ ਵਾਲਾ ਟਾਈਮ ਤੁਹਾਨੂੰ ਦੱਸੇਗਾ ਕੀ ਹੋ ਰਿਹਾ ਹਿੰਦੂਆਂ ਨਾਲ।
ਸਾਈਡ ਤੁਹਾਨੂੰ ਸ਼ਾਰਟਲੀ ਦੱਸਦੇ ਪਲੀਜ਼।
ਰਿਮਾਂਡ ਦੱਸੋ ਕੀ ਗੱਲ
ਇੱਕ ਦਿਨ ਦਾ ਪੁਲਿਸ ਰਿਮਾਂਡ ਹੈ।
ਹਾਂਜੀ ਸਰ, ਰਿਮਾਂਡ।
ਇੱਕ ਦਿਨ ਦਾ ਪੁਲਿਸ ਰਿਮਾਂਡ।
ਸਰ, ਤੁਸੀਂ ਸਰ ਕਿੰਨੇ ਦਿਨ ਦਾ ਮੰਗਿਆ ਸੀਗਾ?
18 ਤਰੀਕ ਨੂੰ ਜਿਹੜਾ ਹੋਣਾ ਸੀ ਨਾ, 18 ਤਰੀਕ ਨੂੰ ਜਿਹੜਾ ਫੰਕਸ਼ਨ ਹੋਣਾ ਸੀ ਹਿੰਦੂਆਂ ਦਾ, ਉਹਦੇ ਵਿੱਚ ਪਾਰਟ ਪਾਉਣ ਦਾ ਕੰਮ ਕਰਦੇ ਪਏ।
ਪੁਲਿਸ ਦਾ ਕੋਈ ਰੋਲ ਨਹੀਂ ਹੈ।
ਥੋੜਾ ਜਿਹਾ ਇੱਕ ਦਿਨ ਦਾ ਪੁਲਿਸ ਰਿਮਾਂਡ ਹੈ, ਪਲੀਜ਼ ਜਾਣ ਤੋਂ ਥੋੜਾ ਰਸਤਾ ਦੇ ਕੇ।
ਸਰ, ਜਾਨ ਨਿਕਲ ਕਿੰਨੇ ਦਾ ਰਿਮਾਂਡ ਸਰ ਮਿਲਿਆ, ਦੱਸੋ ਬਸ।
ਇੱਕ ਦਿਨ ਦਾ ਪੁਲਿਸ ਰਿਮਾਂਡ।
ਸਰ, ਤੁਹਾਡੇ ਵੱਲੋਂ ਸਰ ਕਿੰਨੇ ਦਿਨ ਦਾ ਮੰਗਿਆ ਗਿਆ?
ਕਿੰਨੇ ਚਿਰ ਦਾ ਸਰ ਮੰਗਿਆ ਗਿਆ ਸੀ ਰਿਮਾਂਡ ਤੁਹਾਡੀ? ਤਾਂ ਫਿਲਹਾਲ ਇੱਕ ਦਿਨ ਦਾ ਰਿਮਾਂਡ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਦੱਸ ਦਿੱਤੀ ਗਈ ਹੈ। ਤਾਂ ਅੱਗੇ ਦੀ ਜਿਹੜੀ ਕਾਰਵਾਈ ਜਿਹੜੀ ਹੈ ਉਹ ਕੀ ਰਹੇਗੀ, ਉਹ ਦੇਖਣ ਵਾਲੀ ਗੱਲ ਹੋਏਗੀ। ਇੱਕ ਦਿਨ ਦੇ ਰਿਮਾਂਡ ਦੇ ਵਿੱਚ।
ਤੇ ਹੀ ਤੇ ਪੁਲਿਸ ਫਰਾਰ ਕਿਦੋਂ ਰਹੀ? 10 ਦਿਨ, 10 ਦਿਨ ਪੁਲਿਸ ਫਰਾਰ ਕਿੱਦਾਂ ਰਹੀ? ਗਨਮੈਨ ਉਹਨਾਂ ਦੇ ਨਾਲ ਸੀ ਤੇ 10 ਦਿਨ ਬਾਅਦ ਗ੍ਰਿਫਤਾਰੀ ਕਿਉਂ ਹੋਈ? ਤੇ ਸਭ ਤੋਂ ਵੱਡੀ ਗੱਲ, ਜਿੱਥੇ ਲੁੱਟ ਹੋਈ, ਉੱਥੇ ਜਿੱਥੇ ਲੁੱਟ ਹੋਈ।